ਹਾਂਜੀ, ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰਾਂ ਬੇਲੀਆਂ ਨੂੰ, ਮਾਤਾਵਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਵਲੌਗ ਦੇ ਵਿੱਚ। ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪਹੁੰਚੇ ਹਾਂ ਜੀ ਮਾਤਾ ਚਿੰਤਪੁਰਨੀ ਦਰਬਾਰ ਤੇ। ਨਰਾਤੇ ਚੱਲਦੇ ਪਏ ਨੇ ਤੇ ਅੱਜ ਚੌਥਾ ਨਰਾਤਾ। ਤੇ ਆਪਾਂ ਮੱਥਾ ਟੇਕਣ ਚਿੰਤਪੁਰਨੀ ਮਾਤਾ ਦਰਬਾਰ ਤੇ ਪਹੁੰਚੇ ਹਾਂ ਜੀ। ਤੇ ਰਸਤੇ ਵਿੱਚ ਆਪਾਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ ਕਿਉਂਕਿ ਘਰੋਂ ਆਪਾਂ ਤੁਰੇ ਲੇਟ। ਇੱਥੇ ਪਹੁੰਚਦੇ ਪਹੁੰਚਦੇ ਆਪਾਂ ਨੂੰ 8-9 ਵੱਜ ਚੁੱਕੇ ਨੇ। ਤੇ ਸਭ ਤੋਂ ਪਹਿਲਾਂ ਇੱਥੇ ਕਮਰਾ ਲਿਆ ਤੇ ਆਪਾਂ ਕਮਰੇ ਤੋਂ ਹੁਣ ਵਲੌਗ ਸਟਾਰਟ ਕੀਤਾ ਵਾ। ਤੇ ਇਸ ਤੋਂ ਬਾਅਦ ਆਪਾਂ ਅੰਦਰ ਮੱਥਾ ਟੇਕਣ ਜਾਂਦੇ ਹਾਂ ਜੀ, ਜੋ ਬਾਜ਼ਾਰ ਦੀਆਂ ਰੌਣਕਾਂ ਹੋਈਆਂ ਤੁਹਾਨੂੰ ਦਿਖਾਉਣੇ ਆ ਜੀ। ਤੇ ਕੱਲ੍ਹ ਨੂੰ ਪੰਜਵਾਂ ਨਰਾਤਾ, ਉਹ ਵੀ ਵਲੌਗ ਪੂਰਾ ਕਵਰ ਕਰਾਂਗੇ ਤੇ ਤੁਹਾਨੂੰ ਇਸੇ ਚੈਨਲ ਤੇ ਪੰਜਵੇਂ ਨਰਾਤੇ ਦਾ ਵਲੌਗ ਦੇਖਣ ਨੂੰ ਮਿਲੇਗਾ। ਤੇ ਉਦੋਂ ਤੱਕ ਤੁਸੀਂ ਸਾਡੀਆਂ ਪੁਰਾਣੀਆਂ ਵੀਡੀਓ ਜ਼ਰੂਰ ਦੇਖੋ। ਆਪਣਾ ਧਾਰਮਿਕ ਕੰਟੈਂਟ ਆ ਜੀ ਤੇ ਵੀਡੀਓ ਲੈ ਕੇ ਆਪਾਂ ਆਉਂਦੇ ਰਹਿੰਦੇ ਆ ਜੀ। ਤੇ ਉਦੋਂ ਤੱਕ ਬਣੇ ਰਹੋ ਇਸ ਵੀਡੀਓ ਦੇ ਨਾਲ। ਤੇ ਕਮਰੇ ਵਿੱਚੋਂ ਆਪਾਂ ਹੁਣ ਬਾਹਰ ਆ ਗਏ ਆ ਜੀ ਤੇ ਬਾਜ਼ਾਰ ਕਾਫੀ ਸਜੇ ਹੋਏ ਨੇ। ਬਾਜ਼ਾਰ ਵਿੱਚ ਖੂਬ ਰੌਣਕਾਂ ਨੇ ਤੇ ਹੁਣ ਜਾ ਕੇ ਪਤਾ ਲੱਗਦਾ ਮੰਦਰ ਖੁੱਲ੍ਹਾ ਹੈ ਕਿ ਬੰਦ ਹੈ ਜੀ। ਜੇ ਖੁੱਲ੍ਹਾ ਹੈ ਤੇ ਮੱਥਾ ਟੇਕਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਜੀ। ਤੇ ਆਹ ਦੁਕਾਨਾਂ ਵੀ ਕਾਫੀ ਸਜੀਆਂ ਹੋਈਆਂ ਨੇ, ਆਸੇ-ਪਾਸੇ ਬਹੁਤ ਹੀ ਖੂਬਸੂਰਤ ਲੜੀਆਂ ਲਾਈਆਂ ਹੋਈਆਂ ਜੀ, ਜਿਨ੍ਹਾਂ ਨੇ ਇੱਥੇ ਆਪਣੇ ਧਰਮਸ਼ਾਲਾ ਵਗੈਰਾ ਬਣਾਈਆਂ ਹੁੰਦੀਆਂ ਨੇ। ਤੇ ਕਾਫੀ ਸੋਹਣੇ ਸੋਹਣੇ ਕਾਫੀ ਤਰ੍ਹਾਂ ਦੇ ਲੰਗਰ, ਕਾਫੀ ਪ੍ਰਕਾਰ ਦੇ ਲੰਗਰ ਚੱਲਦੇ ਪਏ, ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਜੀ। ਤੇ ਸਾਹਮਣੇ ਸਕਰੀਨ ਲੱਗੀ ਰਸਤੇ ਵਿੱਚ, ਤੁਸੀਂ ਮਾਤਾ ਦਰਬਾਰ ਦੇ ਦਰਸ਼ਨ ਕਰ ਸਕਦੇ ਹੋ ਜੀ ਇੱਥੋਂ ਹੀ। ਤੇ ਇੱਧਰ ਦੁਕਾਨਾਂ ਸਜੀਆਂ ਹੋਈਆਂ, ਹੋਰ ਇੱਥੇ ਆਹ ਜੋ ਧਰਮਸ਼ਾਲਾ ਬਣੀਆਂ ਹੁੰਦੀਆਂ ਉਹ ਸਜੀਆਂ ਹੋਈਆਂ ਨੇ ਜੀ। ਲੰਗਰ ਲੱਗੇ ਹੋਏ ਨੇ ਵਾਧੂ। ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਜੀ, ਨਰਾਤਿਆਂ ਕਰਕੇ ਮੱਥਾ ਟੇਕਣ ਆਉਂਦੀਆਂ ਨੇ ਜੀ। ਕਾਫੀ ਰੌਣਕ ਲੱਗੀ ਹੋਈ ਹੈ। ਤੇ ਪਿੱਛੇ ਥੋੜ੍ਹੀ ਚੜ੍ਹਾਈ ਪੈਂਦੀ, ਬਸ ਥੋੜ੍ਹੀ ਚੜ੍ਹਾਈ, ਐਡੀ ਗੱਲ ਵਾਲੀ ਕੋਈ ਨਹੀਂ ਹੈਗੀ, ਸੌਖੀ ਚੜ੍ਹੀ ਜਾਂਦੀ ਹੈ। ਤੇ ਬਸ ਰਾਹ ਥੋੜ੍ਹਾ ਸਿੰਪਲ ਹੀ ਹੈ, ਐਡੀ ਗੱਲ ਨਹੀਂ ਹੈਗੀ ਆਪਾਂ ਕਹੀਏ। ਤੇ ਇਸ ਦੁਕਾਨ ਤੇ ਆਪਾਂ ਜੋੜੇ ਲਾਏ ਨੇ ਜੀ, ਤੇ ਇੱਥੋਂ ਪ੍ਰਸ਼ਾਦ ਲੈ ਲੈਂਦੇ ਹਾਂ ਤੇ ਅੱਗੇ ਚੱਲਦੇ ਹਾਂ ਜੀ। ਤੇ ਪੌੜੀਆਂ ਚੜ੍ਹ ਕੇ ਉੱਪਰ ਆ ਗਏ ਹਾਂ ਜੀ, ਜਮਾਂ ਹੀ ਮਾਤਾ ਦੇ ਮੰਦਿਰ ਦੇ ਨਜ਼ਦੀਕ।
ਤੇ ਜਮਾਂ ਮੰਦਰ ਦੇ ਨੇੜੇ। ਤੇ ਇਸ ਤੋਂ ਬਾਅਦ ਸਾਹਮਣੇ ਹੀ ਮਾਤਾ ਦਾ ਮੰਦਰ ਹੈ ਜੀ। ਨਰਾਤਿਆਂ ਕਰਕੇ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ ਤੇ ਜਮਾਂ ਹੀ ਇਸ ਟਾਈਮ ਭੀੜ ਨਹੀਂ ਹੈਗੀ, ਵਧੀਆ ਖੁੱਲ੍ਹਾ ਡੁੱਲ੍ਹਾ ਮੱਥਾ ਟੇਕਿਆ ਜਾਏਗਾ। ਜੈ ਮਾਤਾ ਦੀ, ਜੈ ਮਾਤਾ ਦੀ। ਸਾਰੇ ਪਾਸੇ ਜਗਮਗ ਜਗਮਗ ਹੋਈ ਪਈ ਹੈ ਜੀ। ਬਹੁਤ ਸੋਹਣਾ ਦ੍ਰਿਸ਼ ਬਣਾਇਆ ਹੋਇਆ ਹੈ ਜੀ। ਬਣਾਇਆ ਕੀ, ਦਰਬਾਰ ਦਾ ਦ੍ਰਿਸ਼ ਸੋਹਣਾ ਹੀ ਹੁੰਦਾ ਹੈ। ਤੇ ਮੱਥਾ ਆਪਾਂ ਟੇਕ ਲਿਆ ਤੇ ਸਾਹਮਣੇ ਮਾਤਾ ਜੀ ਦਰਬਾਰ, ਬਹੁਤ ਸੋਹਣੀ ਰੌਣਕ ਲੱਗੀ ਹੋਈ ਹੈ ਜੀ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ।
ਓਏ ਜੈ ਕਰਨੀ ਆ, ਜੈ ਕਰੋ, ਜੈ ਕਰੋ, ਜੈ।
ਬਹੁਤ ਹੀ ਸੋਹਣਾ ਮਾਤਾ ਦਰਬਾਰ ਦਾ ਦ੍ਰਿਸ਼ ਹੈ ਜੀ। ਤੇ ਸਾਹਮਣੇ ਉਹ ਪ੍ਰਸ਼ਾਦ ਮਿਲਦਾ ਜੀ, ਪ੍ਰਸ਼ਾਦ ਕਾਊਂਟਰ ਬਣਿਆ ਹੋਇਆ ਵਾ। ਸਾਹਮਣੇ ਜੱਗ ਵਗੈਰਾ ਹੁੰਦਾ ਵਾ, ਸਾਹਮਣੇ ਮਾਤਾ ਦਰਬਾਰ। ਚੌਥੇ ਨਰਾਤੇ ਦੇ ਦੌਰਾਨ mata chintpurni ਦਰਬਾਰ ਤੇ ਲੱਗੀਆਂ ਰੌਣਕਾਂ, ਸੰਗਤਾਂ ਦਾ ਸੋਹਣਾ ਇਕੱਠ, ਕਿਉਂਕਿ ਰਾਤ ਦਾ ਵੇਲਾ ਹੋ ਚੁੱਕਾ ਹੈ। ਬੜੀਆਂ ਸੰਗਤਾਂ ਸਵੇਰੇ ਮੱਥਾ ਟੇਕ ਕੇ ਚਲੀਆਂ ਜਾਂਦੀਆਂ ਹਨ ਤੇ ਕੁਝ ਕੁਝ ਰਾਤ ਨੂੰ ਟਾਵੀਆਂ ਟੱਲੀਆਂ ਸੰਗਤਾਂ ਰਹਿ ਜਾਂਦੀਆਂ ਹਨ ਤੇ ਉਹ ਵੀ ਮੱਥਾ ਟੇਕਣ ਇਸ ਟਾਈਮ ਆਉਂਦੇ ਹਨ। ਅਸੀਂ ਵੀ ਲੇਟ ਹੋ ਗਏ ਸੀ ਤੇ ਰਾਤ ਨੂੰ ਪਹੁੰਚੇ ਹਾਂ ਜੀ। ਸਾਹਮਣੇ ਜੋ ਦਰਬਾਰ, ਮਾਤਾ ਜੀ ਦਾ ਦਰਬਾਰ ਹੈ ਜੀ, ਸਾਹਮਣੇ ਉਧਰੋਂ ਆਪਾਂ ਦਰਸ਼ਨ ਮੇਲੇ ਕਰਦੇ ਹਾਂ ਜੀ। ਤੇ ਹੁਣ ਆਪਾਂ ਮੱਥਾ ਟੇਕ ਕੇ ਬਾਹਰ ਨੂੰ ਜਾ ਰਹੇ ਹਾਂ ਜੀ ਤੇ ਇਹ ਬਾਹਰ ਦਾ ਰਸਤਾ।
ਤੇ ਸਾਹਮਣੇ ਦੀ ਆਪਾਂ ਮੱਥਾ ਟੇਕਣ ਗਏ ਸੀਗੇ ਤੇ ਇੱਧਰ ਦੀ ਆਪਾਂ ਬਾਹਰ ਆ ਕੇ ਮੱਥਾ ਟੇਕ ਕੇ।